ਕਰਕੇ ਟੁੱਟਣੇ ਸ਼ੁਰੂ ਹੋ ਗਏ। ਤੁਸੀਂ ਬਹੁਤਾ ਸਮਾਂ ਨਾ ਵੀ ਪਿੱਛੇ ਜਾਓ, ਸਿਰਫ ਪੰਦਰਾਂ ਅਠਾਰਾਂ ਸਾਲ ਪਿੱਛੇ ਵੀ ਜੇ ਸੋਚੋ, ਉਸ ਸਮੇਂ ਨੂੰ ਯਾਦ ਕਰੋ, ਤਾਂ ਉਦੋਂ ਜੋ ਲੋਕਾਂ ਦਾ, ਭੈਣ ਭਾਈਆਂ ਦਾ, ਜੋ ਰਿਸ਼ਤਿਆਂ ਦਾ ਗੂੜ੍ਹਾ ਸੰਬੰਧ ਹੁੰਦਾ ਸੀ, ਜੋ ਇੱਕ ਦਿਲਾਂ ਦੀ ਸਾਂਝ ਹੁੰਦੀ ਸੀ, ਜੋ ਮਨ ਦੀ ਸ਼ਾਂਤੀ ਹੁੰਦੀ ਸੀ, ਉਹ ਤੁਹਾਨੂੰ ਅੱਜ ਸਮਾਜ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗੀ। ਸੋ ਕਿਉਂਕਿ ਉਹ ਜੋ ਦਵਾਈਆਂ ਸੀ, ਉਹਨਾਂ ਨੇ ਸਰੀਰ ਦਾ ਤਾਂ ਨੁਕਸਾਨ ਕਰਨਾ ਹੀ ਕਰਨਾ ਸੀ, ਸਾਡਾ ਉਹਨੇ ਉਹਨਾਂ ਨੇ ਜਿਹੜਾ ਮਾਨਸਿਕ ਰੂਪ ਦੇ ਵਿੱਚ ਕਮਜ਼ੋਰੀ ਵੀ ਸਾਡੇ ਅੰਦਰ ਪੈਦਾ ਕੀਤੀ। ਸੋ ਇਹ ਵਰਤਾਰਾ ਇਸ ਢੰਗ ਨਾਲ ਚੱਲਿਆ ਔਰ ਨਿਰੰਤਰ ਚੱਲਦਾ ਆ ਰਿਹਾ। ਪਰ ਜੇ ਅਸੀਂ ਕਹੀਏ ਕਿ ਸਾਡੇ ਪੁਰਖੇ ਜਿਹੜੇ ਹਰੀ ਕ੍ਰਾਂਤੀ ਦੇ ਪਿੱਛੇ ਚੱਲੇ ਸੀ, ਉਹ ਮੂਰਖ ਸੀ ਜਾਂ ਗਲਤ ਸੀ, ਉਹ ਅਣਜਾਣ ਸੀ, ਉਹ ਪੜ੍ਹੇ ਲਿਖੇ ਨਹੀਂ ਸੀ, ਉਹਨਾਂ ਕੋਲੇ ਸਾਧਨਾਂ ਦੀ ਕਮੀ ਸੀ, ਉਹ ਓਨੇ ਮੂਰਖ ਨਹੀਂ ਸੀ ਜਿੰਨੇ ਅੱਜ ਦੀ ਘੜੀ ਅਸੀਂ ਪੜ੍ਹੇ ਲਿਖੇ ਮੂਰਖ ਹਾਂ, ਕਿਉਂਕਿ ਸਾਡੇ ਕੋਲੇ ਸਮਝਣ ਨੂੰ ਸਾਧਨ ਨੇ, ਲਿਟਰੇਚਰ ਹੈ, ਇੰਟਰਨੈਟ ਦਾ ਸਾਧਨ ਹੈ, ਪੜ੍ਹਨ ਸੁਣਨ ਨੂੰ ਬਹੁਤ ਕੁਝ ਸਾਨੂੰ ਸਮਾਜ 'ਚੋਂ ਮਿਲ ਜਾਂਦਾ, ਪਰ ਅਸੀਂ ਉਹਨਾਂ ਚੀਜ਼ਾਂ ਨੂੰ ਗਹਿਰਾਈ ਦੇ ਨਾਲ ਸਮਝਣਾ ਜਾਂ ਪਕੜਨਾ ਨਹੀਂ ਚਾਹੁੰਦੇ, ਜਾਂ ਔਖੇ ਜਾਂ ਕੌੜੇ ਸ਼ਬਦਾਂ 'ਚ ਕਹੀਏ ਤਾਂ ਅਸੀਂ ਆਪਦੇ ਆਪ ਨੂੰ ਬਦਲਣਾ ਨਹੀਂ ਚਾਹੁੰਦੇ। ਹਰੇਕ ਜ਼ਿਮੀਂਦਾਰ ਨੂੰ ਜਾਂ ਹਰੇਕ ਵਾਹੀ ਕਰਨ ਵਾਲੇ ਇਨਸਾਨ ਨੂੰ ਪਤਾ ਹੈ ਕਿ ਇਹ ਚੀਜ਼ਾਂ ਮਾੜੀਆਂ ਨੇ, ਪਰ ਫਿਰ ਵੀ ਉਹ ਕਿਸੇ ਹੋਰ ਦੀ ਤਾਂ ਖੈਰ ਆ, ਆਪਦੇ ਪਰਿਵਾਰ ਵਾਸਤੇ ਵੀ ਕੁਛ ਔਰਗੈਨਿਕ ਜਾਂ ਚੰਗੀ ਚੀਜ਼ ਪੈਦਾ ਨਹੀਂ ਕਰਦਾ। ਔਰ ਕੁਛ ਚੰਦ ਗਿਣਤੀ ਦੇ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਸਮਝਦੇ ਨੇ ਔਰ ਉਹ ਇਹਨਾਂ ਚੀਜ਼ਾਂ ਤੇ ਮਿਹਨਤ ਕਰਦੇ ਨੇ ਔਰ ਔਰਗੈਨਿਕ ਪਦਾਰਥ, ਔਰਗੈਨਿਕ ਸਬਜ਼ੀਆਂ, ਦਾਲਾਂ ਜਾਂ ਅਨਾਜ ਪੈਦਾ ਕਰਦੇ ਨੇ, ਉਹਨਾਂ ਨੂੰ ਜਿਹੜਾ ਸਮਾਜ ਆ ਉਹਨਾਂ ਦੀ ਬਣਦੀ ਕੀਮਤ ਅਦਾ ਨਹੀਂ ਕਰਦਾ, ਕਿਉਂਕਿ ਇੱਕ ਕਿਸਾਨੀ ਇੱਕ ਅਲੱਗ ਹਿੱਸਾ ਹੈ ਔਰ ਉਸ ਬਣੀ ਹੋਈ ਪ੍ਰੋਡਿਊਸ ਨੂੰ ਵੇਚਣਾ ਇੱਕ ਅਲੱਗ ਕੰਮ ਹੈ। ਤਾਂ ਕਿਸਾਨ ਜਿਹੜੇ ਕੁਛ ਗਿਣਤੀ 'ਚ ਉਸ ਮੁੱਦੇ 'ਤੇ ਕੰਮ ਕਰਦੇ ਵੀ ਨੇ, ਤਾਂ ਉਹ ਪੂਰੀ ਤਰ੍ਹਾਂ ਆਰਥਿਕ ਰੂਪ 'ਚ ਉਹ 'ਚ ਸਫਲ ਨਹੀਂ ਹੋ ਪਾਉਂਦੇ। ਸੋ ਇਸ ਤਰ੍ਹਾਂ ਜੋ ਹੈ ਬਿਮਾਰੀ ਇਨਸਾਨੀ ਮਾਨਸਿਕਤਾ ਦੀ ਪੈਦਾ ਕੀਤੀ ਹੋਈ ਖੋਜ ਹੈ। ਜੇ ਇਹ ਗੱਲ ਨੂੰ ਜਾਂ ਇਸ ਤੱਤ ਨੂੰ ਕੋਈ ਵੀ ਝੁਠਲਾਉਣਾ ਚਾਹੁੰਦਾ ਤਾਂ ਝੁਠਲਾਇਆ ਨਹੀਂ ਜਾ ਸਕਦਾ। ਕਿਉਂ? ਕਿਉਂਕਿ ਜਿਹੜੀ ਚੁਰਾਸੀ ਲੱਖ ਜੂਨ, ਜਿੰਨੀ ਵੀ ਵੈਰਾਈਟੀ ਇਸ ਸੰਸਾਰ ਦੇ ਵਿੱਚ, ਸੱਪ, ਡੱਡੂ, ਨਿਉਲਾ, ਹਿਰਨ, ਸ਼ੇਰ, ਹਾਥੀ, ਘੋੜੇ, ਜੋ ਸਾਨੂੰ ਦਿਖਾਈ ਦੇ ਰਹੇ ਨੇ ਜੀਵ ਜਾਂ ਨਹੀਂ ਦਿਖਾਈ ਦੇ ਰਹੇ ਨੇ, ਜੋ ਧਰਤੀ ਤੇ ਨੇ, ਹਵਾ 'ਚ ਨੇ, ਚਾਹੇ ਉਹ ਪਾਣੀ 'ਚ ਨੇ, ਚਾਹੇ ਉਹ ਪੱਥਰਾਂ ਦੇ ਅੰਦਰ ਨੇ, ਉਹਨਾਂ 'ਚੋਂ ਤੁਸੀਂ ਕਿਸੇ ਨੂੰ ਵੀ ਦੇਖੋਗੇ ਤਾਂ ਕਿਸੇ ਵੀ ਜਾਨਵਰ ਨੂੰ ਤੁਸੀਂ ਕਿਸੇ ਹਸਪਤਾਲ 'ਚ ਨਹੀਂ ਦੇਖੋਗੇ। ਕਿਉਂ? ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਹਸਪਤਾਲ ਹੈ ਹੀ ਨਹੀਂ। ਕਿਉਂ? ਕਿਉਂਕਿ ਉਹਨਾਂ ਦੇ ਜੀਵਨ ਦੇ ਵਿੱਚ ਇਹ ਮਿਲਾਵਟਾਂ ਤੇ ਕੈਮੀਕਲ ਸ਼ਬਦ ਹੀ ਨਹੀਂ ਹੈ। ਉਹ ਕੁਦਰਤੀ ਜੀਵਨ ਪੈਦਾ ਹੁੰਦੇ ਨੇ, ਕੁਦਰਤੀ ਜੀਵਨ ਦੇ ਵਿੱਚ ਰਹਿੰਦੇ ਨੇ ਔਰ ਕੁਦਰਤੀ ਜੀਵਨ 'ਚ ਮਰਦੇ ਨੇ। ਬਿਮਾਰੀ ਦੀ ਹਾਲਤ ਅੱਜ ਇਸ ਦਰਜੇ ਤੱਕ ਨਿਘਰ ਚੁੱਕੀ ਹੈ ਕਿ ਜਿਹੜਾ ਜਾਨਵਰ ਆਦਮੀ ਦੇ ਨਾਲ ਰਹਿਣ ਲੱਗਦਾ, ਉਹ ਜਾਨਵਰ ਵੀ ਬਿਮਾਰ ਹੋ ਜਾਂਦਾ। ਲੋਕ ਫਿਸ਼ ਐਕੁਏਰੀਅਮ 'ਚ ਮੱਛੀ ਨੂੰ ਪਾਲਦੇ ਨੇ ਆਪਦੇ ਸ਼ੌਂਕ ਲਈ, ਖੁਸ਼ੀ ਲਈ। ਉਹ ਛੋਟੇ ਜਿਹੇ ਸ਼ੀਸ਼ੇ ਦੇ ਬਰਤਨ ਦੇ ਵਿੱਚ ਰੱਖੀਆਂ ਹੋਈਆਂ ਮੱਛੀਆਂ ਔਰ ਉਹਨਾਂ ਤੇ ਛੱਡੀਆਂ ਹੋਈਆਂ ਡੁਪਲੀਕੇਟ ਕਲਰਫੁੱਲ ਲਾਈਟਾਂ ਉਹ ਮੱਛੀ ਨੂੰ ਵੀ ਮਾਨਸਿਕ ਰੂਪ 'ਚ ਪਰੇਸ਼ਾਨ ਔਰ ਬਿਮਾਰ ਕਰ ਦਿੰਦੀਆਂ ਨੇ। ਸੋ ਇਸੇ ਤਰ੍ਹਾਂ ਇਹ ਬਿਮਾਰੀ ਜਿਹੜੀ ਹੈ ਕੁਦਰਤ ਦੇ ਵਿੱਚ ਨਹੀਂ ਹੈ, ਇਹ ਇਨਸਾਨੀ ਘਾੜਤ ਹੈ ਔਰ ਇਨਸਾਨ ਦੁਆਰਾ ਇਨਸਾਨ ਨੂੰ ਡਰਾ ਕੇ ਇਨਸਾਨ ਨੂੰ ਲੁੱਟਣ ਦਾ ਇੱਕ ਜਰੀਆ ਹੈ। ਇਸੇ ਤਰ੍ਹਾਂ ਜਿਹੜਾ ਬੁਢਾਪਾ ਹੈ, ਇਹ ਕੁਦਰਤ ਦੇ ਵਿੱਚ ਇੰਨਾ ਭਿਆਨਕ ਨਹੀਂ ਹੈ ਜਿੰਨਾ ਇਨਸਾਨੀ ਸਰੀਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਬੁਢਾਪਾ ਜਿਹੜਾ ਹੈ, ਇਨਸਾਨੀ ਦਿਮਾਗ ਹੈ ਜਿਹੜਾ ਜਾਂ ਇਨਸਾਨੀ ਵਿਚਾਰ ਨੇ, ਉਹ ਜਾਨਵਰਾਂ ਦੇ ਨਾਲੋਂ ਬਿਲਕੁਲ ਵੱਖਰੇ ਨੇ। ਇੱਕ ਵਿਚਾਰ ਹੀ ਐਸੀ ਚੀਜ਼ ਹੈ ਜਿਹੜੀ ਇਨਸਾਨ ਨੂੰ ਜਾਨਵਰ ਦੇ ਨਾਲੋਂ ਅਲੱਗਾ ਕਰਦੀ ਹੈ। ਸਰੀਰਕ ਰੂਪ 'ਚ ਬਹੁ ਗਿਣਤੀ ਜਾਨਵਰ ਇਨਸਾਨ ਨਾਲੋਂ ਤਾਕਤਵਰ ਨੇ, ਪਰ ਫਿਰ ਵੀ ਇਨਸਾਨ ਨੇ ਬੁੱਧੀ ਵਿਚਾਰਾਂ ਦੀ ਤਾਕਤ ਦੇ ਨਾਲ ਉਹਨਾਂ ਨੂੰ ਕਾਬੂ ਕੀਤਾ ਹੋਇਆ ਹੈ। ਜੇ ਇਹ ਵਿਚਾਰ ਆਦਮੀ ਨੂੰ ਜਾਨਵਰਾਂ ਨਾਲੋਂ ਵੱਡਾ ਦਰਜਾ ਦਿੰਦੇ ਨੇ, ਤਾਂ ਫਿਰ ਇਨਸਾਨ ਇਸ ਵਿਚਾਰ ਦੀ ਤਾਕਤ ਨੂੰ ਸਮਝ ਕੇ ਆਪਦਾ ਜੀਵਨ ਵੱਡਾ ਕਿਉਂ ਨਹੀਂ ਕਰ ਸਕਿਆ? ਕਿਉਂਕਿ ਉਹਦੀ ਮਾਨਸਿਕਤਾ ਜਿਹੜੀ ਉਹ ਸੁੰਗੜੀ ਤੇ ਰੁਕੀ ਹੋਈ ਆ, ਉਹ ਬਹੁਤ ਅੱਤ ਦਰਜੇ ਦੇ ਨੀਵੇਂ ਵਿਚਾਰਾਂ ਤੇ ਅੜ ਕੇ ਸਿਮਟ ਕੇ ਰਹਿ ਗਿਆ, ਜਾਂ ਉਹਦੇ ਜੋ ਆਲੇ ਦੁਆਲੇ ਲੋਕ ਵਸਦੇ ਨੇ, ਸਮਾਜ ਵਸਦਾ, ਜਾਂ ਸਿੱਖਿਆ ਦੇਣ ਵਾਲੇ ਸੋ ਕਾਲਡ ਧਾਰਮਿਕ ਲੋਕ ਵਸਦੇ ਨੇ, ਉਹਨਾਂ ਨੇ ਉਹ ਵਿਚਾਰਾਂ ਨੂੰ ਉਨੀ ਉਚਾਈ ਤੱਕ ਉਹਦੇ ਤੱਕ ਪਹੁੰਚਾਇਆ ਹੀ ਨਹੀਂ ਜਿੱਥੋਂ ਤੱਕ ਕਿ ਉਹਦੀ ਮਾਨਸਿਕਤਾ ਉੱਚੀ ਹੋ ਜਾਂਦੀ। ਸੋ ਮਾਨਸਿਕਤਾ ਜਿਹੜੀ ਹੈ, ਜਿਸ ਤਰ੍ਹਾਂ ਬਿਮਾਰੀ ਦੇ ਲਈ ਵੱਡਾ ਮੂਲ ਕਾਰਨ ਹੈ, ਇਸੇ ਤਰ੍ਹਾਂ ਬੁਢੇਪੇ ਦੇ ਲਈ ਵੱਡਾ ਮੂਲ ਕਾਰਨ ਹੈ। ਬੁਢੇਪੇ ਦੇ ਵਿੱਚ ਬੰਦਾ ਬਾਅਦ ਚ ਪਹੁੰਚਦਾ, ਪਹਿਲਾਂ ਉਹਦੀ ਸੁਰਤ ਪਹੁੰਚਦੀ ਹੈ। ਉਹ ਕੁਛ ਸਮਾਂ ਪਹਿਲਾਂ ਹੀ ਸੋਚਣ ਲੱਗ ਜਾਂਦਾ, ਮੈਂ ਪੰਜਾਹ ਸਾਲ ਦਾ ਹੋ ਗਿਆ, ਮੈਂ ਸੱਠ ਸਾਲ ਦਾ ਹੋ ਗਿਆ, ਮੈਂ ਹੁਣ ਬੁੱਢਾ ਹੋ ਗਿਆ, ਮੈਂ ਹੁਣ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਗਿਆ।
ਤਾਂ ਇਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਉਹਦੇ ਸਰੀਰ ਦੇ ਵਿੱਚ ਬਦਲਾਅ ਲਿਆਉਣ ਲੱਗਦੀ ਹੈ। ਇਸ ਸ੍ਰਿਸ਼ਟੀ ਤੇ ਕੁਝ ਚੰਦ ਬੰਦੇ ਇਹੋ ਜਿਹੇ ਵੀ ਹੋਏ ਨੇ ਜਿਨ੍ਹਾਂ ਨੇ ਇਹ ਨਿਸ਼ਚਾ ਕੀਤਾ ਕਿ ਅਸੀਂ ਮਰਾਂਗੇ ਤਾਂ ਤੁਰਦੇ ਫਿਰਦੇ ਕਰਮ ਕਿਰਿਆ ਕਰਦੇ ਮਰਾਂਗੇ। ਪਰ ਸਾਡੇ ਆਲੇ ਦੁਆਲੇ ਜੋ ਬਹੁਗਿਣਤੀ ਲੋਕ ਮਰਦੇ ਨੇ, ਉਹ ਮੰਜਿਆਂ ਤੇ ਔਰ ਬੈੱਡ ਤੇ ਮਰਦੇ ਨੇ। ਇਸੇ ਤਰ੍ਹਾਂ ਇੱਕ ਪੰਜਾਬ ਚੋਂ ਫੌਜੀ ਰਿਟਾਇਰ ਹੋਇਆ, ਅਠਵੰਜਾ ਸਾਲ ਦੀ ਉਮਰ 'ਚ ਯੂ ਐਸ 'ਚ ਜਾਂਦਾ ਹੈ ਔਰ ਉੱਥੇ ਜਾ ਕੇ ਖਾਲੀ ਹੱਥ ਅਠਵੰਜਾ ਸਾਲ ਤੋਂ ਬਾਅਦ ਉਹ ਆਪਣਾ ਕਰਮ ਕਰਨਾ ਸ਼ੁਰੂ ਕਰਦਾ ਔਰ ਜਦੋਂ ਉਹਦੀ ਮੌਤ ਹੁੰਦੀ ਹੈ ਲਗਭਗ ਇੱਕ ਸੌ ਚਾਰ ਸਾਲ ਦੀ ਉਮਰ 'ਚ, ਔਰ ਉਹਨਾਂ ਦੀ ਜੋ YouTube ਤੇ ਇੰਟਰਵਿਊ ਵੀ ਪਈ ਆ, ਤਾਂ ਉਹਨਾਂ ਦੇ ਥੱਲੇ ਜੋ ਗੋਰੀਆਂ ਕੰਮ ਕਰਦੀਆਂ ਸੀ, ਉਹਨਾਂ ਗੋਰੀਆਂ 'ਚੋਂ ਇੱਕ ਗੋਰੀ ਕਹਿੰਦੀ ਆ ਕਿ ਜਦੋਂ ਅਸੀਂ ਆਉਂਦੇ ਆ ਤੇ ਬਜ਼ੁਰਗ ਇੱਥੇ ਆਫਿਸ 'ਚ ਆਪਣੀ ਚੇਅਰ ਤੇ ਬੈਠਾ ਹੁੰਦਾ। ਫਿਰ ਇੰਟਰਵਿਊ ਦੌਰਾਨ ਉਹ ਸਰਦਾਰ ਉਹ ਸਰਦਾਰ ਫੌਜੀ ਜੋ ਇੱਥੋਂ ਰਿਟਾਇਰ ਹੋ ਕੇ ਅਠਵੰਜਾ ਸਾਲ ਦੀ ਉਮਰ 'ਚ ਗਏ ਸਨ, ਉਹਨਾਂ ਨੇ ਕਿਹਾ ਕਿ ਮੈਂ ਜਦੋਂ ਵੀ ਮਰੂੰਗਾ ਇਸ ਕੁਰਸੀ ਤੇ ਮਰੂੰਗਾ। ਤੇ ਕਿਵੇਂ ਇੱਕ ਬੰਦੇ ਦੀ ਵਿਚਾਰਧਾਰਾ ਉਹਨੂੰ ਮਰਨ ਤੱਕ ਕਿਰਿਆਸ਼ੀਲ ਰੱਖ ਸਕਦੀ ਆ ਔਰ ਕਿਵੇਂ ਇੱਕ ਰੁਕੀ ਹੋਈ ਮਾਨਸਿਕਤਾ ਉਹਨੂੰ ਬੁਢੇਪੇ ਵੱਲ ਔਰ ਮਾੜੀ ਮੌਤ ਵੱਲ ਲਿਜਾ ਸਕਦੀ ਆ। ਇਸ ਦੇ ਦੂਸਰੇ ਪਾਸੇ ਮੇਰੇ ਦੇਖਣ ਦੇ ਵਿੱਚ ਇੱਕ ਇਨਸਾਨ ਆਇਆ ਜਿਹਦੇ ਇਨਸਾਨ ਦਾ ਜੀਵਨ ਬਹੁਤ ਸਾਫ਼ ਸੁਥਰਾ ਸੀ, ਚੰਗੀ ਸੋਚ, ਚੰਗੇ ਵਿਚਾਰ ਸੀ, ਕਿਸੇ ਦਾ ਮਾੜਾ ਨਹੀਂ ਕੀਤਾ, ਕਿਸੇ ਤੋਂ ਪੈਸਾ ਨਹੀਂ ਲੁੱਟਿਆ, ਕਿਸੇ ਦਾ ਕੁਝ ਖਾਧਾ ਨਹੀਂ। ਪਰ ਫਿਰ ਵੀ ਜਦੋਂ ਉਹਦੀ ਆਖਰੀ ਮੌਤ ਦਾ ਸਮਾਂ, ਬੁਢੇਪੇ ਦਾ ਸਮਾਂ ਆਇਆ, ਤਾਂ ਉਸ ਸਮੇਂ ਉਹ ਆਪਣੀ ਸੁਰਤ ਗਵਾ ਚੁੱਕਾ ਸੀ। ਉਹ ਆਪਣੀ ਕਿਰਿਆ ਪ੍ਰਕਿਰਿਆ ਆਪਦੀ ਸੁਰਤ 'ਚ ਨਹੀਂ ਕਰਦਾ ਸੀ, ਕਿਉਂਕਿ ਉਹਦੀ ਬੁੱਧੀ ਜਿਹੜੀ ਸੀ, ਦਿਮਾਗ ਸੀ, ਉਹ ਸੌਂ ਚੁੱਕਾ ਸੀ। ਤਾਂ ਜੰਗਲ ਪਾਣੀ ਦੀ ਪ੍ਰਕਿਰਿਆ ਜਿਹੜੀ ਉਹ ਮੰਜੇ 'ਤੇ ਹੁੰਦੀ ਸੀ, ਉਹ ਘਰ ਪਰਿਵਾਰ ਵਾਲਿਆਂ ਨੂੰ ਉਠਾ ਕੇ ਕਰਨੀ ਪੈਂਦੀ ਸੀ। ਤਾਂ ਉਸ ਸਮੇਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਮੈਨੂੰ ਸਵਾਲ ਕੀਤਾ ਕਿ ਇਹ ਮੇਰੇ ਪਾਪਾ ਜੀ ਨੇ ਜੋ ਇਹਨਾਂ ਦਾ ਸੁਭਾਅ, ਜੋ ਕਰਮ ਕਿਰਿਆ ਮੈਂ ਦੇਖੀ ਜ਼ਿੰਦਗੀ 'ਚ, ਇੰਨੀ ਮਾੜੀ ਨਹੀਂ ਸੀ ਜੋ ਹੁਣ ਦੁਰਦਸ਼ਾ ਹੋਈ ਹੈ। ਤਾਂ ਜੋ ਉਸ ਸਮੇਂ ਮੇਰੇ ਅੰਦਰੋਂ ਵਿਚਾਰ ਫੁੱਟਿਆ ਸੀ ਉਹ ਇਹੀ ਸੀ ਕਿ ਇਹਨਾਂ ਨੇ ਆਪਣੀ ਜ਼ਿੰਦਗੀ 'ਚ ਇੱਕ ਕਰਮ ਜ਼ਰੂਰ ਮਾੜਾ ਕੀਤਾ। ਉਹ ਕਰਮ ਇਹ ਮਾੜਾ ਕੀਤਾ ਕਿ ਇਹਨਾਂ ਨੇ ਕਰਮ ਕਰਨਾ ਛੱਡ ਦਿੱਤਾ। ਜ਼ਿੰਦਗੀ ਦੋ ਹੀ ਰੂਪਾਂ 'ਚ ਜਿਉਈ ਜਾ ਸਕਦੀ ਆ, ਜਾਂ ਤਾਂ ਸਾਧੂ ਵਾਲੀ ਤੇ ਜਾਂ ਦੁਨੀਆਦਾਰ ਵਾਲੀ। ਸਾਧੂ ਵਾਲੀ ਜ਼ਿੰਦਗੀ ਉਹ ਆ ਕਿ ਤੁਸੀਂ ਇੱਕ ਬੰਦ ਕਮਰੇ ਅੰਦਰ ਬੈਠੇ ਹੋ ਔਰ ਤੁਹਾਡੀ ਲਿਵ ਲੱਗੀ ਆ ਤੇ ਦੁਨੀਆਦਾਰੀ ਦੇ ਵਿੱਚ ਕੋਈ ਕਿਉਂ ਜੰਮ ਰਿਹਾ, ਮਰ ਰਿਹਾ, ਕੀ ਉਤਰਾਅ ਚੜ੍ਹਾਅ ਹੋ ਰਿਹਾ, ਕਿਹੜੀ ਰਾਜਨੀਤੀ ਬਦਲ ਰਹੀ ਆ, ਕੀ ਆਰਥਿਕਤਾਵਾਂ ਬਦਲ ਰਹੀਆਂ ਨੇ, ਦੇਸ਼ ਦੇ ਕੀ ਹਾਲਾਤ ਨੇ, ਕਿੱਥੇ ਯੁੱਧ ਚੱਲ ਰਹੇ ਨੇ, ਤੁਹਾਨੂੰ ਉਸ ਚੀਜ਼ ਬਾਰੇ ਕੋਈ ਸਰੋਕਾਰ ਨਹੀਂ, ਉਹਨਾਂ ਚੀਜ਼ਾਂ ਨਾਲ ਕੋਈ ਸੰਬੰਧ ਨਹੀਂ। ਫਿਰ ਤਾਂ ਤੁਸੀਂ ਸਭ ਕੁਝ ਛੱਡ ਕੇ ਇੱਕ ਚੌਂਕੜਾ ਲਾ ਸਕਦੇ ਹੋ। ਪਰ ਜੇ ਸਾਰੀ ਉਮਰ ਜ਼ਿੰਦਗੀ ਦੁਨੀਆਦਾਰ ਦੇ ਤੌਰ ਤੇ ਜਿਉਈ ਆ ਔਰ ਇਕੱਲੇਪਨ ਦੇ ਵਿੱਚ ਰਹਿਣਾ ਨਹੀਂ ਸਿੱਖਿਆ, ਕਿਉਂਕਿ ਧਾਰਮਿਕ ਬਿਰਤੀ ਹੀ ਇੱਕ ਬਿਰਤੀ ਹੈ ਜਿਹੜੀ ਇਕੱਲੇਪਨ ਦੇ ਵਿੱਚ ਸ਼ਾਂਤੀ ਨਾਲ ਰਹਿਣਾ ਸਿਖਾਉਂਦੀ ਹੈ। ਜਿਹੜਾ ਦੁਨੀਆਦਾਰ ਆਦਮੀ ਹੁੰਦਾ ਉਹ ਇਕੱਲੇਪਨ ਦੇ ਵਿੱਚ ਨਹੀਂ ਰਹਿ ਸਕਦਾ।
ਤਾਂ ਦੁਨੀਆਦਾਰ ਦੇ ਤੌਰ ਤੇ ਦੂਸਰਾ ਪੱਖ ਇਹੀ ਆ ਕਿ ਜੇ ਸਾਧੂ ਵਾਲੀ ਨਹੀਂ ਜਿਉਣੀ ਤਾਂ ਦੁਨੀਆਦਾਰ ਦੀ ਤਰ੍ਹਾਂ ਮਰਨ ਤੱਕ ਆਪਦੀ ਕਰਮ ਤੇ ਕਿਰਿਆ ਨਹੀਂ ਛੱਡਣੀ ਚਾਹੀਦੀ। ਉਹਨਾਂ ਨੇ ਆਪਣਾ ਕਰਮ ਕੀ ਕਰਨਾ ਛੱਡਿਆ? ਉਹ ਕਰਦੇ ਕੀ ਸੀ? ਆਪਦੇ ਪਸ਼ੂਆਂ ਨੂੰ ਪਾਣੀ ਪਿਆਉਣਾ, ਸ਼ਹਿਰ ਜਾਣਾ, ਆੜ੍ਹਤੀਆਂ ਨਾਲ ਹਿਸਾਬ ਕਰਨਾ, ਖੇਤ ਜਾਣਾ, ਕੋਈ ਚਾਹ ਪਾਣੀ ਰੋਟੀ ਫੜਾ ਕੇ ਆਉਣੀ, ਕੋਈ।